ਇੰਗਲੈਂਡ ਦੇ ਫੌਜ ਮੁਖੀ ਨੇ ਵੱਡਾ ਬਿਆਨ ਦਿੱਤਾ ਹੈ। ਬ੍ਰਿਟਿਸ਼ ਫੌਜ ਮੁਖੀ ਜਨਰਲ ਮਾਰਕ ਕਾਰਲਟਨ ਸਮਿਥ ਨੇ ਰੂਸ ਨੂੰ ਇਸਲਾਮਿਕ ਸਟੇਟ ਤੇ ਅਲ-ਕਾਇਦਾ ਵਰਗੀਆਂ ਦਹਿਸ਼ਤੀ ਜਥੇਬੰਦੀਆਂ ਤੋਂ ਵਧੇਰੇ ਖਤਰਾ ਦੱਸਿਆ ਹੈ। ਫੌਜ ਮੁਖੀ ਨੇ ਕਿਹਾ ਕਿ ਮਾਸਕੋ ਨੇ ਆਪਣੇ ਕੌਮੀ ਹਿੱਤਾਂ ਦੇ ਹੱਕ ਵਿੱਚ ਡਟਣ ਦੇ ਲਈ ਫੌਜ ਦੀ ਵਰਤੋਂ ਦੀ ਇੱਛਾ ਜਤਾਈ ਹੈ। ਉਹਨਾਂ ਕਿਹਾ ਕਿ ਰੂਸ ਨੇ ਖਾਸਕਰ ਸਾਈਬਰ, ਪੁਲਾੜ ਤੇ ਸਮੁੰਦਰ ਹੇਠਾਂ ਜੰਗ ਵਰਗੇ ਕੁਝ ਗੈਰ ਰਵਾਇਤੀ ਖੇਤਰਾਂ ਦੇ ਵਿੱਚ ਖੋਜ ਲਈ ਤਰਤੀਬਵਾਰ ਕੋਸ਼ਿਸ਼ਾਂ ਤੇ ਪੱਛਮੀ ਅਤਿ ਸੰਵੇਦਨਸ਼ੀਲਤਾ ਤੇ ਸ਼ੋਸ਼ਣ ਦੀ ਸ਼ੁਰੂਆਤ ਕੀਤੀ ਹੈ। ਜ਼ਿਕਰਯੋਗ ਹੈ ਕਿ ਇਸ ਵਰ੍ਹੇ ਰੂਸ ਤੇ ਬਰਤਾਨੀਆ ਵਿਚਾਲੇ ਸਬੰਧਾਂ ਵਿੱਚ ਇਤਿਹਾਸਕ ਨਿਘਾਰ ਆਇਆ ਹੈ। ਦੂਜੇ ਪਾਸੇ ਰੂਸ ਦੇ ਵਿਦੇਸ਼ ਮੰਤਰੀ ਸਰਗੇਈ ਲਵਰੋਫ ਨੇ ਬਿਆਨ ਤੇ ਹੈਰਾਨੀ ਪ੍ਰਗਟ ਕਰਦਿਆਂ ਕਿਹਾ ਕਿ ਬਰਤਾਨੀਆ ਦੇ ਸੈਨਾ ਮੁਖੀ ਦੇ ਵੱਲੋਂ I S I S ਦੇ ਮੁਕਾਬਲੇ ਰੂਸ ਤੋਂ ਵੱਧ ਖਤਰੇ ਦੀ ਗੱਲ ਕਰਨ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਬੌਧਿਕ ਪੱਧਰ ਕੀ ਹੈ। ਤੇਲ ਦੀਆਂ ਕੀਮਤਾਂ ਵਿੱਚ ਵਾਧੇ ਨੂੰ ਲੈ ਕੇ ਫਰਾਂਸ ਵਿੱਚ ਚੱਲ ਰਿਹਾ ਰੋਸ ਪ੍ਰਦਰਸ਼ਨ ਕਾਫੀ ਜ਼ਿਆਦਾ ਵੱਧ ਗਿਆ ਹੈ। ਇਸੇ ਦੌਰਾਨ ਅੱਜ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦੇ ਦਰਮਿਆਨ ਝੜਪ ਵੀ ਹੋ ਗਈ। ਇਸ ਝੜਪ ਦੇ ਵਿੱਚ ਤੇਈ ਲੋਕ ਜ਼ਖਮੀ ਹੋ ਗਏ ਨੇ, ਜਿਸ ਵਿੱਚ ਚਾਰ ਪੁਲਿਸ ਵਾਲੇ ਵੀ ਸ਼ਾਮਲ ਨੇ। ਇੱਕ ਵਿਅਕਤੀ ਦੀ ਹਾਲਤ ਗੰਭੀਰ ਵੀ ਦੱਸੀ ਜਾ ਰਹੀ ਹੈ। ਤੇਲ ਤੇ ਲਗਾਏ ਗਏ ਟੈਕਸ ਨੂੰ ਲੈ ਕੇ ਪਿਛਲੇ ਅਠਾਰਾਂ ਦਿਨ ਤੋਂ ਫਰਾਂਸ ਵਿੱਚ ਪ੍ਰਦਰਸ਼ਨ ਚੱਲ ਰਹੇ ਨੇ। ਇਹਨਾਂ ਪ੍ਰਦਰਸ਼ਨਾਂ ਦੇ ਦਰਮਿਆਨ ਹੁਣ ਤੱਕ ਦੋ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ। ਸਰੀ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਸੰਬੰਧੀ nagar kirtan ਕੱਢਿਆ ਗਿਆ। ਸਵੇਰੇ ਅੱਠ ਵਜੇ nagar kirtan ਸ਼ੁਰੂ ਹੋਇਆ ਤੇ ਤਿੰਨ ਵਜੇ ਗੁਰੂ ਘਰ ਦੇ ਵਿੱਚ ਹੀ nagar kirtan ਦੀ ਸਮਾਪਤੀ ਕੀਤੀ ਗਈ। ਇਸ ਦੌਰਾਨ ਸਰੀ ਤੋਂ ਇਲਾਵਾ ਹੋਰ ਕਈ ਸ਼ਹਿਰਾਂ ਤੋਂ ਸੰਗਤ ਇਸ nagar kirtan ਦਾ ਹਿੱਸਾ ਬਣਨ ਦੇ ਲਈ ਪਹੁੰਚੀ ਹੋਈ ਸੀ, ਜਿੱਥੇ ਥਾਂ-ਥਾਂ ਤੇ ਲੰਗਰ ਲਗਾਏ ਗਏ ਸਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਸੰਗਤ ਕਾਫੀ ਉਤਸ਼ਾਹਤ ਨਜ਼ਰ ਆਈ। ਹੈਲੀਫੈਕਸ ਦੀ ਪੁਲਿਸ ਨੇ ਇੱਕ ਅਠਤਾਲੀ ਸਾਲ ਦੇ ਵਿਅਕਤੀ ਨੂੰ ਠੰਡੀ ਕਾਰ ਵਿੱਚ ਕੁੱਤਾ ਛੱਡਣ ਦੇ ਮਾਮਲੇ 'ਚ ਚਾਰਜ ਕੀਤਾ ਹੈ। ਵਿਅਕਤੀ ਉੱਤੇ ਦੋਸ਼ ਨੇ ਕਿ ਉਸਨੇ ਪੂਰੀ ਰਾਤ ਕੁੱਤੇ ਨੂੰ ਬਾਹਰ ਖੜੀ ਕਾਰ ਦੇ ਵਿੱਚ ਛੱਡ ਦਿੱਤਾ, ਜਿਸ ਕਰਕੇ ਉਸ ਦੀ ਹਾਲਤ ਬਹੁਤ ਖਰਾਬ ਹੋ ਗਈ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਉਸ ਰਾਤ ਬਾਹਰ ਦਾ ਤਾਪਮਾਨ ਮਾਈਨਸ ਬਾਈ ਡਿਗਰੀ ਸੀ। ਕੁੱਤੇ ਨੂੰ ਐਨੀਮਲ ਸਰਵਿਸ ਦੇ ਹਵਾਲੇ ਵੀ ਕੀਤਾ ਜਾਵੇਗਾ, ਜਦਕਿ ਵਿਅਕਤੀ ਦੀ ਕੋਰਟ ਦੇ ਵਿੱਚ ਹੁਣ ਪੇਸ਼ੀ ਹੋਵੇਗੀ।